ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਔਰ ਮੀਂਹ ਦੇ ਚਾਂਸ ਕਿੰਨੇ ਕੁ ਨੇ, ਇਹ ਤੁਹਾਨੂੰ ਦੱਸਾਂਗੇ। ਜੋ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੈ। ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਧੁੱਪ ਹੈ ਜਿਹੜੀ ਅੱਜ ਸਵੇਰ ਦੀ ਚੜ੍ਹੀ ਹੋਈ ਹੈ ਅਤੇ ਮੌਸਮ ਠੀਕ ਠਾਕ ਹੈ। ਅਤੇ ਜਿੱਥੇ ਆਪਾਂ ਰਾਤਾਂ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਰਾਤਾਂ ਦੇ ਟੈਂਪਰੇਚਰ ਹੈ ਜਿਹੜੇ ਉਹ ਪੰਦਰਾਂ ਤੋਂ ਲੈ ਕੇ ਵੀਹ ਦੇ ਵਿਚਕਾਰ ਦਰਜ ਹੋ ਰਹੇ ਨੇ। ਅੱਜ ਤੜਕੇ ਸਵੇਰੇ ਅਠਾਰਾਂ ਤੋਂ ਵੀਹ ਦੇ ਵਿਚਕਾਰ ਟੈਂਪਰੇਚਰ ਹੈ ਜਿਹੜੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ। ਵੀਹ ਤੋਂ ਉੱਤੇ ਟੈਂਪਰੇਚਰ ਚੱਲ ਰਹੇ ਸੀ, ਪਰ ਇਹਦਾ ਸਿੱਧਾ ਅਸਰ ਹੈ ਕਿ ਹੁਣ ਰਾਤਾਂ ਠੰਡੀਆਂ ਨੇ, ਇਸ ਲਈ ਟੈਂਪਰੇਚਰ ਹੈ ਜਿਹੜੇ ਥੱਲੇ ਡਿੱਪ ਕਰ ਰਹੇ ਨੇ ਅਤੇ ਅਠਾਰਾਂ ਤੋਂ ਵੀਹ ਦੇ ਵਿਚਕਾਰ ਟੈਂਪਰੇਚਰ ਦਰਜ ਹੋਏ ਨੇ। ਉੱਥੇ ਜੇਕਰ ਆਉਂਦੇ ਤਿੰਨ ਦਿਨਾਂ ਦੀ ਗੱਲ ਕਰੀਏ ਜੀ, ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। ਪੰਜਾਬ ਦੇ ਹੋ ਗਏ ਔਰ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਭਾਵੇਂ ਉਹ ਮਾਝਾ ਖੇਤਰ ਹੈ, ਮਾਲਵੇ ਦੇ ਖੇਤਰ ਹੈ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਲੁਧਿਆਣਾ, ਸੰਗਰੂਰ, ਮਲੇਰਕੋਟਲਾ, ਸਾਰੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਕਿਤੇ ਕੁਛ ਥਾਵਾਂ 'ਤੇ ਹਲਕੀ ਗਰਜ ਲਿਸ਼ਕ ਦੇ ਨਾਲ ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣ, ਇਹ ਤਾਂ ਆਪਾਂ ਇਨਕਾਰ ਨਹੀਂ ਕਰ ਸਕਦੇ। ਉਹ ਵੀ ਖਾਸ ਕਰ ਦੁਆਬੇ ਦੇ ਕੁਛ ਖੇਤਰ, ਮਾਲਵੇ ਦੇ ਕੁਛ ਖੇਤਰ ਔਰ ਇੱਧਰ ਪੁਆਧ ਅਤੇ ਪੁਆਧ ਦੇ ਨਾਲ ਲੱਗਦੇ ਕੁਛ ਹਰਿਆਣੇ ਦੇ ਖੇਤਰ। ਇਹਨਾਂ ਖੇਤਰਾਂ ਤੋਂ ਇਲਾਵਾ ਬਹੁਤੇ ਖੇਤਰਾਂ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ, ਨਾ ਕੋਈ ਸਿਸਟਮ ਆ ਰਿਹਾ ਜੀ। ਸੋ ਅਗਲੇ ਬਹੱਤਰ ਘੰਟੇ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ। ਉੱਥੇ ਹੀ ਜੇਕਰ ਆਪਾਂ ਡੈਮਾਂ ਦੀ ਗੱਲ ਕਰਦੇ ਹਾਂ, ਭਾਖੜਾ, ਬਿਆਸ ਔਰ ਇੱਧਰ ਪੌਂਗ ਡੈਮ, ਥੀਮ ਡੈਮ, ਇਹਨਾਂ ਦੇ ਲੈਵਲ ਹੁਣ ਘੱਟਦੇ ਪਏ ਨੇ, ਕਪੈਸਿਟੀ ਲੈਵਲ ਤੋਂ ਓਨੇ ਚੱਲਦੇ ਪਏ ਨੇ ਡੈਮ ਅਤੇ ਦਰਿਆਵਾਂ ਦਾ ਪਾਣੀ ਵੀ ਹੁਣ ਠੀਕ ਠਾਕ ਰਫ਼ਤਾਰ ਨਾਲ ਚੱਲ ਰਿਹਾ ਜੀ। ਸੋ ਉੱਥੇ ਹੀ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ। ਪੰਜਾਬ ਦੇ ਲਈ ਵਾਰਨਿੰਗ ਹੈ, ਗਿਆਰਾਂ ਅਕਤੂਬਰ ਦੀ ਤਰੀਕ ਪਈ ਹੋਈ ਹੈ। ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਇਹਨਾਂ ਦਿਨਾਂ ਦੇ ਵਿੱਚ ਕੋਈ ਵੱਡੇ ਪੱਧਰ 'ਤੇ ਕੋਈ ਅਲਰਟ ਨਹੀਂ, ਕੋਈ ਚੇਤਾਵਨੀ ਨਹੀਂ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਧੰਨਵਾਦ।